ਉਹ ਇਹ ਜੋ ਫੈਸਲਾ ਸੁਖਬੀਰ ਨੇ ਕੀਤਾ ਇਹ ਕੋਈ ਵੀ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਨਹੀਂ ਕਰਦਾ ਸੁਖਬੀਰ ਪ੍ਰਧਾਨ ਨਹੀਂ ਇਹ ਡਿਕਟੇਟਰ ਆ ਡਿਕਟੇਟਰ ਹਮੇਸ਼ਾ ਗਲਤ ਫੈਸਲੇ ਲੈਂਦੇ ਆ ਔਰ ਸੁਖਬੀਰ ਦੀ ਡੇਢ ਕੇਤੇ ਸ਼ੇਰ ਨੇ ਅਕਾਲੀ ਦਲ ਨੂੰ ਖਤਮ ਕਰ ਦਿੱਤਾ ਕਾਰਨ ਕੀ ਮੰਨਦੇ ਜੋ ਕਿਉਂ ਜਿਹੜਾ ਅਕਾਲੀ ਦਲ ਇੰਨਾ ਥੱਲੇ ਖਿਲ ਗਿਆ ਕੀ ਕਾਰਨ ਕੀ ਆ ਅਕਾਲੀ ਦਲ ਬਾਦਲ ਦੇ ਨਿਆਂਇਕ ਕਰਕੇ ਥੱਲੇ ਗਿਆ ਬਾਦਲ ਦੇ ਨਿਆਂੇ ਪਾਸੇ ਹੋ ਜਾਣ ਅਕਾਲੀ ਦਲ ਫਿਰ ਉਹ ਆਪਣੇ ਪੈਰਾ ਤਿਆਰ ਕਿਉਂ ਜਿਹੜਾ ਵਾ ਲਗਾਤਾਰ ਮੰਗ ਉਟਰੀ ਐ ਸੁਖਬੀਰ ਦੇ ਜਿਹੜਾ ਵਾ ਅਸਤੀਫਾ ਦੇ ਦੇਣਾ ਚਾਹੀਦਾ ਕੀ ਕਾਰਨ ਐ ਕਿਉਂ ਸੁਖਬੀਰ ਅਸਤੀਫਾ ਲਈ ਓਏ ਇਹ ਤਾਂ ਕਾਰਨ ਬੜਾ ਸਾਫ ਆ ਵੀ ਜਦੋਂ ਦੇ ਅ ਤਸਵੀਰ ਬਾਦਰ ਪ੍ਰਧਾਨ ਬਣਿਆ ਉਹ ਤੋਂ ਤਾਂ ਉਹਨੇ ਕੋਈ ਵੀ ਪ੍ਰਧਾਨਗੀ ਵਾਲੀ ਗੱਲ ਨਹੀਂ ਕੀਤੀ ਸवाय ਦੇ ਤੇਤ੍ਰਸ਼ਪ ਕਾਰਨ ਕੀ ਮੰਨਦੇ ਜੋ ਇਨਾ ਥੱਲੇ ਚਲ ਜਾਣਾ ਇੱਕਦਮ ਜਿਹੜਾ ਵਾ ਅ ਜਿਸ ਤਰੀਕੇ ਨਾਲ ਆਵਾਜ ਵੀ ਉੱਠ ਰਹੀ ਆ ਕਾਲੀ ਤੋਂ ਬਚਾਉਣ ਵਾਸਤੇ ਕਿ ਸੁਖਬੀਰ ਨੂੰ ਪਾਸੇ ਹੋ ਜਾਣਾ ਚਾਹੀਦਾ ਪਰ ਸੁਖਬੀਰ ਬਾਦਲ ਪਾਸੇ ਵੀ ਉਹ ਕਰਨੇ ਬਈ ਬੜਾ ਸਾਫ਼ ਤੁਸੀਂ ਵੇਖਿਆ ਜੋ ਸੁਖਬੀਰ ਨੇ ਉਹ ਜਿਹੜਾ ਸਾਦਾ ਚਰਸੇ ਵਾਲਾ ਜੋ ਉਹਨੂੰ ਗਲਤ ਮਾਫੀ ਕੀਤੀ ਜੋ ਬੇਅਦਬੀ ਹੋਈ ਜੋ ਉਹਦੀ ਫਿਰ ਬਚਾ ਲਏ ਢੱਬੇ ਲੱਖ ਰੁਪਈਆ ਛਲੋਨੇ ਕੋਰਪੋਰਰ ਪ੍ਰਬੰਧਕ ਕਮੇਟੀ ਨੂੰ ਖਰਚਿਆ ਇਹਦੀਆਂ ਗਲਤੀਆਂ ਕਰਕੇ ਅਕਾਰਿਤਲ ਜ਼ੀਰੋ ਹੋਇਆ ਲੱਗਦਾ ਵਾ ਕਿ ਉਹਨਾਂ ਦੇ ਸਾਥੀਆਂ ਨੇ ਜਿਸ ਤਰੀਕੇ ਖਿਮਾ ਜਾਚਣਾ ਪੱਤਰ ਦਿੱਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੁਖਬੀਰ ਬਾਦਲ ਨੂੰ ਵੀ ਜਿਹੜੇ ਵੀ ਆਪਣੀ ਗਲਤੀ ਮੰਨਣੀ ਚਾਹੀਦੀ ਹੈ ਜਿਸ ਤਰੀਕੇ ਨਾਲ ਉਹਨਾਂ ਸਾਰਿਆਂ ਨੇ ਗਲਤੀ ਮੰਨੀ ਸੁਖਬੀਰ ਨੇ ਜਿਹੜਾ ਡਿਕਟੇਟਰ ਹੁੰਦਾ ਭਾਵੇਂ ਕਿਸੇ ਬੋਲ ਕਦਾ ਹੋਵੇ ਭਾਵੇਂ ਪਰਦਾ ਹੋਵੇ ਕਿਸੇ ਪਾਰਟੀ ਦਾ ਹੋਵੇ ਡਿਕਟੇਟਰ ਕਦੇ ਗਲਤੀ ਨਹੀਂ ਮੰਨਦੇ ਹੁੰਦੇ ਡਿਕਟੇਟਰ ਤਾਂ ਖਤਮ ਕਰਕੇ ਜਾਂਦੇ ਹੁੰਦੇ ਲੱਗਦਾ ਅਕਾਲੀ ਦਲ ਇਸ ਤਰੀਕੇ ਨਾਲ ਖਤਮ ਹੋ ਜਾਊਗਾ ਇਸ ਤਰੀਕੇ ਨਾਲ ਵੇਖੋ ਇਹਨੇ ਤਾਂ ਖਤਮ ਕਰ ਦਿੱਤਾ ਜੇ ਪਾਸੇ ਹੋ ਜੇ ਤਾਂ ਅਕਾਲੀ ਦਲ ਰਿਵਾਈਵ ਹੋ ਜਾਊਗਾ ਬਚਾ ਕਿਦਾਂ ਹੋ ਸਕਦਾ ਅਕਾਲੀ ਦਲ ਦਾ ਅਕਾਲੀ ਦਲ ਦਾ ਬਚਾ ਇਹੋ ਹੀ ਆ ਵੀ ਇਹ ਸਾਰੇ ਰਿਸ਼ਤੇਦਾਰ ਪਾਸੇ ਹੋ ਜਾਣ ਤੇ ਕੋਈ ਵੀ ਥਰਡ ਬੰਦਾ ਅਕਾਲੀ ਦਲ ਦੀ ਸੇਵਾ ਕਰੇ ਤਾਂ ਅਕਾਲੀ ਦਲ ਰਿਵਾਈਵ ਹੋ ਜਾਊਗਾ ਮੈਂ ਆਪਣਾ ਮਿਲ ਲਾ ਕੇ ਕਿਵੇਂ ਦੇਖ ਜੇ ਪ੍ਰਦੀਪ ਨੇ ਅੱਜ ਕੱਲ੍ਹ ਇਸ ਦੇਖਣੇ ਕਾਫੀ ਦੂਰ ਗਏ ਨੇ ਵੇਖੋ ਲੋਕਾਂ ਨੂੰ ਜੋ ਪ੍ਰਦੀਪ ਨੇ ਕਿਹਾ ਹੈ ਲੋਕਾਂ ਨੂੰ ਇਹ ਪਤਾ ਸੀ ਪਰ ਪ੍ਰਦੀਪ ਨੇ ਉਹਨੂੰ ਕਨਫਰਮ ਕਰ ਦਿੱਤਾ ਉਹ ਤੇ ਮੋਹਰ ਲਾ ਦਿੱਤੀ ਆ ਬਈ ਵਾਕਿਆ ਹੀ ਸੱਚੇ ਸੀ ਇਸ ਵੀਡੀਓ ਦੇ ਬਿਆਨ ਆਏ ਜਦੋਂ ਕਾਲੀਗੱਲ ਦੇ ਵਿੱਚ ਵਖਰੇਵੇਂ ਚੱਲ ਰਹੇ ਪਾਟੋ ਧੜ ਚੱਲ ਰਹੀ ਕਿ ਸਿਆਸੀ ਹੀ ਨਹੀਂ ਜ਼ਿਆਦਾ ਦੇ ਵਿੱਚ ਪ੍ਰਦੀਪ ਦੇ ਬਿਆਨ ਬਾਰੇ ਮੈਨੂੰ ਛੱਸੀ ਨਹੀਂ ਸਮਝਦਾ ਚਾਸੀ ਉਹ ਹੁੰਦਾ ਹੈ ਕਿ ਕੋਈ ਨਵੀਂ ਚੀਜ਼ ਆਵੇ ਇਹ ਤਾਂ ਬੜੀ ਪੁਰਾਣੀ ਗੱਲ ਆ ਹਾਂਜੀ ਇਹ ਹੈਗਾ ਬਈ ਉਹ ਉਹ ਉਹਦੇ ਬਿਆਨ ਦੇ ਨਾਲ ਲੋਕ ਲੋਕ ਫਿਰ ਜਾਗ ਪਏ इवन ਦੇਖਾ ਕਿ ਬੇਦਬੀਆ ਜਿਹੜੇ ਹੈਗੇ ਸੀ ਦੋਸ਼ੀ ਉਹਨਾਂ ਨੂੰ ਸਜ਼ਾਵਾਂ ਨਹੀਂ ਮਹੌਨ ਤੱਕ ਮਿਲੀਆਂ ਕਾਲੀ ਸਰਕਾਰ ਵੇ ਬੇਦਬੀ ਹੋਈ ਕਾਂ ਸੇ ਸਰਕਾਰ ਆਈ ਉਹਨਾਂ ਨੂੰ ਵੀ ਕੋਈ ਸਜ਼ਾਵਾਂ ਨਹੀਂ ਦਿੱਤੀਆਂ ਹੁਣ ਵਾਲੀ ਸਰਕਾਰ ਦਾ ਰਵਈਆ ਕਿਵੇਂ ਦੇ ਆ ਉਹ ਗੱਲ ਹੈ ਕੋਈ ਵੀ ਸਰਕਾਰ ਆ ਜਾਏ ਜਿਹੜੇ 86 ਬੰਦੇ ਨੇ ਉਹਨਾਂ ਨੂੰ ਸ਼ਾਸਤ ਪਹਿਲਾਂ ਤੇ ਅਸਲੀਅਤ ਬਾਅਦ ਦਿੱਤੀ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਵੋਟਾਂ ਦੇ ਖਾਤਰ ਉਹ ਸਾਥ ਕੋਲੋਂ ਵੋਟਾਂ ਲੈਣ ਦੇ ਖਾਤਰ ਕੋਈ ਵੀ ਲੋਕਾਂ ਨੂੰ ਇਨਸਾਫ ਨਹੀਂ ਦੇ ਸਕਦੇ ਕਿ ਆਸ ਲੱਗਦੀ ਹੈ ਕਿ ਮਿਲ ਜੂ ਇਨਸਾਫ ਮਾਈਨੋਰੀਟੀ ਦਾ ਜੀ